ਦੋਸਤੋ, ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ 'ਚ ਨਾ ਯਾਰ, ਜਦੋਂ ਬਹੁਤ ਸਾਰਾ ਜੁਲਾਈ ਦੇ ਮਹੀਨੇ 'ਚ ਜਾਂ ਅਗਸਤ ਦੇ ਪਹਿਲੇ ਹਫ਼ਤੇ 'ਚ ਬਰਸਾਤ ਹੋਈ, ਜਿਹੜਾ ਕੈਲੀਫੋਰਨੀਆ ਇਲਾਕਾ ਜਾਣਿਆ ਜਾਂਦਾ ਅਬੋਹਰ ਤੋਂ ਗੰਗਾ ਨਗਰ ਰੋਡ ਵਾਲਾ, ਮਤਲਬ ਅਬੋਹਰ ਏਰੀਆ ਸਮਝ ਲਓ, ਉਹਦੇ 'ਚ ਦੋ ਹਲਕੇ ਆਉਂਦੇ ਆ, ਇੱਕ ਅਬੋਹਰ ਤੇ ਇੱਕ ਬੱਲੂਆਣਾ ਰਿਜ਼ਰਵ। ਤਾਂ ਉਹਨਾਂ ਲੋਕਾਂ ਨੇ ਸੁਖਮੰਦਰ ਸੁਖ ਵਰਗੇ ਜਿਹੜੇ ਰਾਜੇਵਾਲ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹੈ, ਹੋਰ ਬਹੁਤ ਸਾਰੇ ਸੱਜਣ ਰਾਜਨ ਵਰਗੇ, ਪਿੱਟ ਪਿੱਟ ਮਰ ਗਏ। ਕਿਸੇ ਸਰਕਾਰ ਨੇ, ਕਿਸੇ ਪ੍ਰਸ਼ਾਸਨ ਨੇ, ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਜੇਕਰ ਯਾਰ ਸਾਰੀਆਂ ਪਾਰਟੀਆਂ ਦੇ ਪੋਲੀਟੀਸ਼ਨ ਮੈਨੂੰ ਲੱਗਦਾ ਲੱਖ ਲੱਖ ਰੁਪਈਆ ਪਾਉਂਦੇ, 50-50 ਹਜ਼ਾਰ ਹੀ ਪਾਉਂਦੇ, ਇਕੱਠਾ ਕਰ ਲੈਂਦੇ ਵਰਕਰਾਂ ਤੋਂ, ਤਾਂ ਉਹਨਾਂ ਦਾ ਹੱਲ ਹੋ ਜਾਣਾ ਸੀ, ਕਿਉਂਕਿ ਪਾਣੀ ਲਿਫਟ ਕਰਕੇ ਚੱਕਣਾ ਹੀ ਸੀ। ਪਰ ਜਦੋਂ 2023 ਦੇ ਵਿੱਚ ਹੜ੍ਹ ਆਏ, ਹੜ੍ਹ ਹੀ ਸਮਝ ਲਓ, ਬਰਸਾਤ ਨਾਲ ਪਾਣੀ ਖੜ੍ਹਿਆ, ਸੇਮ ਪ੍ਰਭਾਵਿਤ ਏਰੀਏ 'ਚ ਗਿੱਦੜਾਂ ਵਾਲੀ ਹੈ, ਦਲਵੀਰ ਖੇੜਾ ਹੈ, ਹੋਰ ਬਹੁਤ ਸਾਰੇ ਪਿੰਡ ਹੈ, ਤਾਂ ਉਦੋਂ ਵੀ ਖੇਤਰੀ ਪਾਰਟੀ ਨੂੰ ਲੋਕ ਕਿਉਂ ਚਾਹੁੰਦੇ ਹੈ ਕਿ ਖੇਤਰੀ ਪਾਰਟੀ ਜਿਉਂਦੀ ਰਵੇ, ਸ਼੍ਰੋਮਣੀ ਅਕਾਲੀ ਦਲ ਜਿਉਂਦਾ ਰਵੇ, ਇਹ ਲੋਕਾਂ 'ਚ ਬਣਿਆ ਰਵੇ, ਇਹ ਪਾਰਟੀ ਤਕੜੀ ਹੋਵੇ। ਤਾਂ ਉਦੋਂ ਵੀ ਸੁਖਬੀਰ ਸਿੰਘ ਬਾਦਲ ਸਾਹਿਬ ਔਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸੀਨੀਅਰ ਸਾਥੀ ਸਾਹਿਬਾਨ ਹੈ, ਇਹਨਾਂ ਸਾਰਿਆਂ ਨੇ ਪਿੰਡਾਂ ਦੇ ਵਿੱਚ ਜਾ ਕੇ ਨਾ ਮੋਟਰਾਂ, ਉਹਨਾਂ ਦੇ ਨਾਲ ਕੇਬਲ, ਉਹਨਾਂ ਦੇ ਨਾਲ ਇੰਜਣ, ਪਾਈਪਾਂ, ਸੁੰਡ ਪਾਈਪਾਂ ਤੱਕ, ਪੱਖੇ, ਬਹੁਤ ਸਾਰੀ ਹੈਲਪ ਬੱਲੂਆਣਾ ਤੇ ਅਬੋਹਰ ਹਲਕੇ ਦੇ ਪਿੰਡਾਂ ਦੀ ਮਦਦ ਕੀਤੀ, ਕਿਉਂਕਿ ਉਦੋਂ ਸੁਖਬੀਰ ਸਿੰਘ ਬਾਦਲ ਐਮਪੀ ਵੀ ਸਨ ਫਿਰੋਜ਼ਪੁਰ ਏਰੀਏ ਦੇ। ਪਰ ਹੁਣ ਜਿਹੜੀ ਮੈਂ ਗੱਲ ਕਰ ਰਿਹਾ, 2025 ਅਗਸਤ, ਕੱਲ੍ਹ 23 ਤਰੀਕ ਸੀ ਤੇ ਮੇਰੇ ਖਿਆਲ 'ਚ 20-21 ਤਰੀਕ ਨੂੰ ਇਹਨਾਂ ਦੇ ਜਿਹੜੇ ਸਾਥੀ ਸਾਹਿਬਾਨ ਹੈ, ਸਤਿੰਦਰਜੀਤ ਸਿੰਘ ਮੰਟਾ ਸਾਹਿਬ ਜਿਹੜੇ OSD ਹੈ ਸੁਖਬੀਰ ਸਿੰਘ ਬਾਦਲ ਜੀ ਦੇ, ਹੋਰ ਸਾਥੀਆਂ ਨੇ ਜਾ ਕੇ ਪਿੰਡਾਂ 'ਚ ਦੌਰਾ ਕੀਤਾ, ਜਾਣਿਆ ਕਿ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ। ਤਾਂ 23 ਅਗਸਤ 2025 ਨੂੰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਿੰਡਾਂ 'ਚ ਤਾਂ ਗਏ ਐ, ਕੱਲੀਆਂ ਫੋਟੋ ਕਰਾਉਣ ਨਹੀਂ, ਜਿਹੜੀ ਗੱਲ ਨੇ ਸਾਰੇ ਲੋਕਾਂ ਨੂੰ ਸੱਥਾਂ 'ਚ, ਬੋਹੜਾਂ ਥੱਲੇ ਜਿੱਥੇ ਲੋਕ ਬੈਠੇ ਆ, ਉਹਨਾਂ ਨੂੰ ਪ੍ਰਭਾਵਿਤ ਕੀਤਾ। ਤੇ ਉਹ ਗੱਲਾਂ ਕੀ ਕਰਦੇ ਆ, ਕਹਿੰਦੇ ਵੀ ਨਾਲ ਅਗਲੇ ਸਮਾਨ ਲੈ ਕੇ ਗਏ ਐ, ਇੰਜਣ, ਮੋਟਰਾਂ, ਪੱਖੇ, ਸੁੰਡ ਪਾਈਪਾਂ, ਲਿਫਾਫੇ, ਮੈਡੀਕਲ ਕੈਂਪ, ਫੋਗ ਮਸ਼ੀਨਾਂ, ਕਿਉਂਕਿ ਪਾਣੀ 15 ਦਿਨ ਹੋ ਗਏ ਖੜ੍ਹੇ ਨੂੰ, ਪਾਣੀ 'ਚੋਂ ਸਮੈਲ ਮਾਰਦੀ ਹੈ, ਮੁਸ਼ਕ ਮਾਰਦੀ ਹੈ, ਮੱਛਰ ਹੈ, ਬਿਮਾਰੀਆਂ ਪੈਦਾ ਹੋ ਰਹੀਆਂ ਔਰ ਪਿਸ ਰਿਹਾ ਸਭ ਤੋਂ ਵੱਧ ਗਰੀਬ।
ਕਿਉਂਕਿ ਘਰ ਮਾੜਾ ਹੁੰਦਾ ਗਰੀਬ ਦਾ, ਮਾਤੜ ਦਾ, ਉਹਨੂੰ ਸਲਾਬ ਚੜ੍ਹਦੀ ਹੈ, ਸਲਾਬ ਚੜ੍ਹਦੀ ਹੈ, ਥੱਲੇ ਸਿੱਲ੍ਹ ਹੁੰਦੀ ਹੈ, ਮੱਛਰ ਵੱਧ ਆਉਂਦਾ, ਉਹਦੇ ਕੋਲੇ ਸਾਧਨ ਘੱਟ ਹੁੰਦੇ ਹੈ ਜ਼ਿੰਦਗੀ ਜਿਉਣ ਦੇ। ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਦੀਆਂ ਨਾਲ ਨਾਲ ਤੁਸੀਂ ਫੋਟੋ ਦੇਖ ਰਹੇ ਹੋ, ਅਗਲਿਆਂ ਨੇ ਟਰਾਲੀਆਂ 'ਚ ਲੱਦ ਕੇ ਨਾ ਸਮਾਨ ਫੇਰ ਗਏ ਹੈ। ਤੇ ਉੱਥੇ ਬਹੁਤ ਸਾਰੀਆਂ ਯਾਰ ਸਰਕਾਰ ਨੂੰ ਖਰੀਆਂ ਖਰੀਆਂ ਤਾਂ ਅਗਲਿਆਂ ਨੇ ਸੁਣਾਉਣੀਆਂ ਹੀ ਹੈ। ਸਰਕਾਰ ਨੇ ਇੱਕ ਆਰਡਰ ਕਰਨਾ ਹੁੰਦਾ ਹੈ, ਸਰਕਾਰੀ ਡਾਕਟਰਾਂ ਨੇ ਉੱਥੇ ਦਵਾਈ ਲੈ ਜਾਣੀ ਹੁੰਦੀ ਹੈ ਤੇ ਮੈਡੀਕਲ ਕੈਂਪ ਲੱਗ ਜਾ, ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ ਹੈ। ਸਰਕਾਰ ਨੇ ਕਿਸੇ ਨੂੰ ਆਰਡਰ ਕਰ ਦੇਣਾ ਹੈ, ਕਿਸੇ ਇਹਨਾਂ ਤੋਂ ਜਿਹੜੇ ਫਾਇਦਾ ਲੈਂਦੇ ਹੈ ਉਹਨਾਂ ਲੋਕਾਂ ਨੂੰ, ਉਹਨਾਂ ਨੇ ਉੱਥੇ ਦੋ ਚਾਰ, ਇੱਕ ਪਿੰਡ 'ਚ ਚਾਰ ਪੱਖੇ ਦੇ ਦਿਓ ਪਾਣੀ ਚੱਕਣ ਵਾਲੇ, ਤੇ ਲਿਫਾਫੇ ਦੇ ਦਿਓ, ਮੋਟਰਾਂ ਦੇ ਦਿਓ, ਉੱਥੋਂ ਕਿਤੋਂ ਕੁੰਡੀ ਲਵਾ ਦਿਓ, ਤੇ ਉਹਦੇ ਨਾਲ ਇੱਕ ਪਿੰਡ ਦਾ ਭਲਾ ਹੋ ਜਾਣਾ ਸੀ। ਆਈਂ 10-15 ਪਿੰਡਾਂ ਦੀ, ਪਰ ਫੋਟੋ ਸ਼ੂਟ ਕਰਦੀਆਂ ਰਹੀਆਂ ਤਕਰੀਬਨ ਸਾਰੀਆਂ ਪਾਰਟੀਆਂ। ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ, ਤੁਸੀਂ ਸਾਰੇ ਸਿਆਣੇ ਹੋ। ਪਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਯੋਧੇ, ਉਹਨਾਂ ਵਰਕਰਾਂ ਨੂੰ ਸਲੂਟ ਹੈ ਮਿੱਤਰੋ, ਜਿਹੜੇ ਆਪਦੀ ਕਿਰਤ ਕਮਾਈ ਵਿੱਚੋਂ, ਕਿਉਂਕਿ ਨਾ ਤਾਂ ਸੁਖਬੀਰ ਸਿੰਘ ਬਾਦਲ ਹੁਣ ਕੋਈ ਮੰਤਰੀ, ਮੁੱਖ ਮੰਤਰੀ ਕੁਝ ਵੀ ਹੈ, ਨਾ ਉਹ ਮੈਂਬਰ ਆਫ ਪਾਰਲੀਮੈਂਟ ਹੈ, ਪਰ ਉਹਨਾਂ ਨੇ ਫੇਰ ਵੀ ਵਰਕਰਾਂ ਨੇ ਆਪਦੇ ਕੋਲੋਂ, ਆਪਦੇ ਪੱਲਿਓਂ ਲੀਡਰ ਸਾਹਿਬਾਨਾਂ ਨੇ, ਗੁਰਤੇਜ ਸਿੰਘ ਘੜਿਆਣਾ ਸਾਹਿਬ ਸੀ, ਸਤਿੰਦਰਜੀਤ ਸਿੰਘ ਮੰਟਾ ਜਿਹੜੇ OSD ਸਾਹਿਬ ਹੈ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਤੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਸਾਰਾ ਸਮਾਨ ਨਾਲ ਲਿਜਾ ਕੇ ਲੋਕਾਂ ਨੂੰ ਕਹਿੰਦੇ ਵੀ ਆਹ ਚੱਕੋ, ਤੁਹਾਡੇ ਨਾਲ ਔਖੇ ਸਮੇਂ 'ਚ ਜੇ ਖੜ੍ਹਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਜਮਾਤ, ਤੁਹਾਡੀ ਖੇਤਰੀ ਪਾਰਟੀ ਖੜ੍ਹੀ ਹੈ। ਬਹੁਤ ਧੰਨਵਾਦ, ਸ਼ੇਅਰ ਕਰਿਓ ਮੇਰੇ ਭਰਾ। ਸਤਿ ਸ਼੍ਰੀ ਅਕਾਲ।